ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੰਗਤਾਂ ਅੱਜ ਦੁਬਾਰਾ ਫੇਰ ਨਾਨਕਸਰ ਸਾਹਿਬ ਗੁਰਦੁਆਰਾ ਦੇ ਦਰਸ਼ਨਾਂ ਨੂੰ ਆਈਆਂ ਸੀ ਤੇ ਅੱਜ ਬੜੀ ਖੁਸ਼ੀ ਹੋਈ ਆ ਵੀ ਬਾਬਾ ਜੀ ਉਹਨਾਂ ਨੇ ਜਿੱਧਰ ਗੁੜ ਤਿਆਰ ਹੁੰਦਾ ਵਾ, ਰੋਹ ਦੇ ਲੰਗਰ ਚੱਲਦੇ ਆ, ਉਹ ਦਰਵਾਜ਼ੇ ਅੱਜ ਖੋਲੇ ਆ ਤੇ ਸਪੈਸ਼ਲ ਤੌਰ ਤੇ ਆਪਣੀ ਸੰਗਤ ਜਿਹੜੀ ਆ ਸਾਰੀ ਆ ਕੇ ਇਹ ਗਰਮ ਗਰਮ ਗੁੜ ਤੇ ਨਾਲ ਰੋਹ ਦੇ ਲੰਗਰ ਛਕਣ ਡਈ ਆ ਤੇ ਬੜੀ ਇਸ ਚੀਜ਼ ਦੀ ਖੁਸ਼ੀ ਆ ਵੀ ਕਾਫੀ ਟਾਈਮ ਬਾਅਦ ਬਾਬਾ ਜੀ ਉਹਨਾਂ ਨੇ ਦੁਬਾਰਾ ਆਪਾਂ ਨੂੰ ਮੌਕਾ ਮਿਲਿਆ ਵਾ। ਅੱਜ ਚਲੋ ਕੋਈ ਕੁਦਰਤ ਵੱਲੋਂ, ਨਹੀਂ ਤੇ ਕਾਫੀ ਚਿਰ ਦਾ ਬੰਦ ਆ ਰਿਹਾ ਸੀ। ਤੇ ਨਾਲ ਅੱਜ ਸੰਗਤਾਂ ਫ੍ਰੀ, ਅੱਜ ਸਾਰਾ ਦਿਨ ਕੋਈ ਪੀਂਘ ਦੇ ਹੂਟੇ, ਕੋਈ ਇੱਧਰ ਸਾਰਾ ਇੰਜੋਏ ਵੀ ਕਰਾਉਣਾ ਸੰਗਤ ਨੂੰ, ਐ ਪੂਰੀ ਮਜ਼ੇ ਨਾਲ ਸੰਗਤ ਰਹੂਗੀ। ਜੋ ਮਰਜ਼ੀ ਛਕਣਾ ਛਕੋ, ਸੇਵਾ ਕਰਨੀ, ਘੁੰਮੋ ਫਿਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।